ਜਨਮ ਅਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਕੀ ਬਡਾਲੀ।
ਇਹ ਛੇਹਰਟਾ ਸਾਹਿਬ ਦੇ ਬਿਲਕੁਲ ਨੇੜੇ ਹੀ ਪੈਂਦਾ ਏ, ਬਸ ਉਹ ਬਾਰ-ਬਾਰ ਹੈ, ਇਹ ਪਿੰਡ ਦੇ ਵਿੱਚ ਹੈ।
ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਨਮ ਹੋਇਆ ਸੀ। ਹਾਂਜੀ, ਸਾਹਮਣੇ ਆਪਾਂ ਦੇਖ ਰਹੇ ਹਾਂ ਗੁਰਦੁਆਰਾ ਜਨਮ ਅਸਥਾਨ ਪਾਤਸ਼ਾਹੀ ਛੇਵੀਂ, ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਤੇ ਗੁਰਦੁਆਰਾ ਬਾਬਾ ਬਾਬੇ ਸ਼ਹੀਦ ਸਿੰਘਾਂ ਪਾਤਸ਼ਾਹੀ ਪੰਜਵੀਂ, ਗੁਰੂ ਕੀ ਬਡਾਲੀ,
ਬਾਬੇ ਸ਼ਹੀਦ ਮੰਜੀ ਸਾਹਿਬ ਵੀ ਹੈ,
ਮੰਜੀ ਸਾਹਿਬ।
ਪੰਜਵੇਂ ਪਾਤਸ਼ਾਹ।
ਹੂੰ ਹੁਣ ਆਪਾਂ ਅੱਗੇ ਚੱਲ ਕੇ ਤੁਹਾਨੂੰ ਇੱਥੇ ਦੇ ਦਰਸ਼ਨ ਕਰਾਉਣੇ ਆ। ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜਨਮ ਅਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਕੀ ਬਡਾਲੀ। ਗੁਰੂ ਅਰਜਨ ਦੇਵ ਜੀ ਦੀ ਦੇ ਸੁਪੁੱਤਰ ਤੇ ਛੇਵੇਂ ਪਾਤਸ਼ਾਹ ਦਾ ਜਨਮ ਹੈ ਜਿਹੜਾ ਇਸ ਸਥਾਨ ਤੇ ਹੋਇਆ ਸੀ। ਤੇ ਬਾਕੀ ਦਾ ਇੱਥੇ ਦਾ ਇਤਿਹਾਸ ਹੈ ਜਿਹੜਾ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਸੰਗਤ ਜੀ, ਆਪਾਂ ਦਰਸ਼ਨ ਕਰ ਰਹੇ ਹਾਂ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਿੰਘ ਜੀ ਦੀ ਪ੍ਰਕਾਸ਼ ਸਥਾਨ ਗੁਰੂ ਕੀ ਬਡਾਲੀ।
ਇਹ ਛੇਹਰਟਾ ਸਾਹਿਬ ਦੇ ਬਿਲਕੁਲ ਨੇੜੇ ਹੀ ਪੈਂਦਾ ਏ, ਬਸ ਉਹ ਬਾਰ-ਬਾਰ ਹੈ, ਇਹ ਪਿੰਡ ਦੇ ਵਿੱਚ ਹੈ। ਜੇ ਸੰਗਤ ਜੀ ਹਰਿਮੰਦਰ ਸਾਹਿਬ ਆਉਂਦੇ ਹੋ ਤਾਂ ਇਹ ਗੁਰੂ ਘਰਾਂ ਦੇ ਵੀ ਜ਼ਰੂਰ ਦਰਸ਼ਨ ਕਰੋ।
ਕਿਉਂਕਿ ਬਿਲਕੁਲ ਇਹ ਮੰਨ ਲਓ ਛੇਹਰਟਾ ਸਾਹਿਬ ਤੋਂ ਤਾਂ ਜਮੀ ਨਾਲ ਹੈ ਤੇ ਹਰਿਮੰਦਰ ਸਾਹਿਬ ਜਦੋਂ ਆਉਂਦੇ ਹਾਂ ਤਾਂ ਨਾਲ ਲੱਗਦੇ ਗੁਰੂ ਘਰਾਂ ਦੇ ਦਰਸ਼ਨ ਵੀ ਕਰਨੇ ਚਾਹੀਦੇ ਨੇ ਸਾਨੂੰ, ਕਿਉਂਕਿ ਉੱਥੇ ਜਾ ਕੇ ਇਤਿਹਾਸ ਦਾ ਪਤਾ ਲੱਗਦਾ ਤੇ ਨਾਲ ਹੁੰਦੇ ਇਤਿਹਾਸ ਦੇ ਨਾਲ ਨਾਲ ਇਹਨਾਂ ਗੁਰੂ ਘਰਾਂ ਦੇ ਵਿੱਚ ਜਦ ਅਸੀਂ ਆਉਂਦੇ ਹਾਂ ਤਾਂ ਤਾਂ ਹੀ ਸਾਰਾ ਕੁਛ ਹੈ ਜਿਹੜਾ ਉਹ ਫਿਊਚਰ ਦੇ ਵਿੱਚ ਯਾਦ ਰਹੂਗਾ। ਹੁਣ ਚੱਲੇ ਹਾਂ ਭੋਰਾ ਸਾਹਿਬ ਦੇ ਦਰਸ਼ਨ ਕਰਨ, ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਨਮ ਹੋਇਆ ਸੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਵਾਹਿਗੁਰੂ ਵਾਹਿਗੁਰੂ। ਇਹ ਨਾਲ ਦੇਖ ਰਹੇ ਹੋ ਗੁਰੂ ਸਾਹਿਬ ਨੇ। ਧੰਨ ਨਾਨਕ ਤੇਰੀ ਵੱਡੀ ਕਮਾਈ।
ਅੱਗੇ ਜਾ ਕੇ ਜਿਹੜੀਆਂ ਤਲਵਾਰਾਂ ਨੇ ਜਿਹੜੀਆਂ ਗੁਰੂ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੀ ਪਾਈ ਸੀ। ਧੰਨ ਗੁਰੂ ਨਾਨਕ ਦੀ ਕਮਾਈ। ਇਹ ਗੁਰੂ ਪ੍ਰਿਥਵੀ ਚੰਦ ਜੀ, ਪ੍ਰਿਥਵੀ ਚੰਦ ਨੇ ਵਾਰ-ਵਾਰ ਅਟੈਕ ਕਰਵਾਏ ਜਿਹੜੇ ਗੁਰੂ ਸਾਹਿਬ ਦੇ ਉੱਪਰ, ਉਹਨਾਂ ਦੀਆਂ ਪਿਕਚਰਸ ਤੁਸੀਂ ਦੇਖ ਰਹੇ ਹੋ। ਕਪਟੀ।
ਵਾਹਿਗੁਰੂ ਜੀ, ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਜਨਮ ਹੋਇਆ ਕਿਉਂ?
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।